ਤੁਸੀਂ ਕੱਲ੍ਹ ਦੇਖਿਆ ਹੋਣਾ ਕਿ Ahmedabad ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋ ਗਿਆ, ਜਿਹਦੇ ਵਿੱਚ 250 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ। ਇਹ ਏਅਰ ਇੰਡੀਆ ਦੀ ਫਲਾਈਟ ਸੀ, ਜਿਹੜੀ ਕਿ ਗੋਇੰਗ ਡ੍ਰੀਮ ਲਾਈਨਸ ਨਾਮ ਦੀ ਫਲਾਈਟ ਸੀ, ਜਿਸ ਨੂੰ ਕਿ ਬਹੁਤ ਜ਼ਿਆਦਾ ਸੇਫ ਮੰਨਿਆ ਜਾਂਦਾ ਹੈ, ਜਿਸ ਦਾ ਅਜਿਹਾ ਪਹਿਲਾਂ ਕਦੇ ਕੋਈ ਵੱਡਾ ਐਕਸੀਡੈਂਟ ਨਹੀਂ ਹੋਇਆ। ਕੱਲ੍ਹ ਉਸਦਾ ਸਭ ਤੋਂ ਵੱਡਾ ਐਕਸੀਡੈਂਟ ਹੋਇਆ, ਹਨਾ? ਤਾਂ ਇਸ ਤੋਂ ਇਹ ਪਤਾ ਚੱਲਦਾ ਕਿ ਆਪਾਂ ਜਿੰਨੀ ਮਰਜ਼ੀ ਸੇਫ ਚੀਜ਼ ਖਰੀਦ ਲਈਏ, ਬਟ ਕੁਝ ਵੀ ਪਰਮਾਨੈਂਟ ਨਹੀਂ ਹੈ। ਅਸੀਂ ਕਿਤੇ ਵੀ ਸੇਫ ਨਹੀਂ ਹਾਂ। ਜੋ ਹੋਣਾ ਉਹ ਹੋ ਕੇ ਹੀ ਰਹਿਣਾ, ਚਾਹੇ ਤੁਸੀਂ ਕਿੰਨੀਆਂ ਮਰਜ਼ੀ ਲਗਜ਼ਰੀਜ਼ ਕਾਰ ਖਰੀਦ ਲਓ, ਕੁਝ ਵੀ ਖਰੀਦ ਲਓ, ਜੋ ਹੋਣਾ ਉਹ ਹੋ ਹੀ ਜਾਣਾ। ਦੂਸਰਾ, ਕੀ ਹੁਣ Ahmedabad ਦੇ ਲੋਕ ਸਫ਼ਰ ਨਹੀਂ ਕਰਨਗੇ? ਏਅਰ ਸਫ਼ਰ ਨਹੀਂ ਕਰਨਗੇ? ਉਹ ਕਰਨਗੇ, ਕਿਉਂਕਿ ਸਰਦਾ ਹੀ ਨਹੀਂ। ਅੱਜ ਕੱਲ੍ਹ ਆਪਾਂ ਬਹੁਤ ਡਿਪੈਂਡੈਂਟ ਆ, ਸਾਡੇ ਕਈ ਰਿਲੇਟਿਵਸ, ਭੈਣ ਭਰਾ ਬਾਹਰ ਨੇ, ਕਈ ਲੋਕਾਂ ਦਾ ਬਿਜ਼ਨਸ ਹੈ, ਹਨਾ? ਸਫ਼ਰ ਤਾਂ ਕਰਨਗੇ ਹੀ, ਕਿਉਂਕਿ ਡਰ ਕੇ ਤਾਂ ਕੁਝ ਹੋਣਾ ਨਹੀਂ। ਇਹਦਾ ਮਤਲਬ ਹੈ ਕਿ ਸਭ ਕੁਝ ਭਰੋਸੇ ਦੇ ਸਿਰ ਤੇ ਚੱਲਦਾ ਹੈ, ਤੇ ਉਹ ਭਰੋਸਾ ਕਿਸ ਤੇ ਹੈ? ਉਸ ਪਰਮਾਤਮਾ ਤੇ। ਜੇ ਸਾਨੂੰ ਕਿਸੇ ਤੇ ਭਰੋਸਾ ਹੈ ਤੇ ਸਾਡੇ ਅੰਦਰ ਫਿਰ ਡਰ ਕਿਸ ਗੱਲ ਦਾ? ਤੇ ਤੀਸਰਾ, ਇੰਨੇ ਲੋਕਾਂ ਦੇ ਵਿੱਚੋਂ ਸਿਰਫ ਇੱਕ ਬੰਦਾ ਬਚ ਗਿਆ। ਉਹ ਕਿਵੇਂ ਬਚ ਗਿਆ? ਇਹ ਉਹਦੀ ਕਿਸਮਤ ਸੀ ਕਿ ਉਹ ਐਗਜ਼ਿਟ ਵਿੰਡੋ ਦੇ ਬਿਲਕੁਲ ਨਾਲ ਬੈਠਾ ਸੀ। ਇੰਨੇ ਬੰਦਿਆਂ ਦੇ ਵਿੱਚੋਂ ਇੱਕ ਬੰਦੇ ਦਾ ਬਚਣਾ ਬਹੁਤ ਵੱਡੀ ਗੱਲ ਹੈ। ਤਾਂ ਉਸਨੂੰ ਕਿਸਨੇ ਬਚਾਇਆ? ਉਸਨੂੰ ਪਰਮਾਤਮਾ ਨੇ ਬਚਾਇਆ, ਉਹਦੀ ਕਿਸਮਤ ਨੇ ਬਚਾਇਆ। ਤੇ ਜੇ ਸਾਨੂੰ ਬਚਾਉਣ ਵਾਲਾ ਕੋਈ ਉੱਪਰ ਬੈਠਾ ਹੈ ਤਾਂ ਫਿਰ ਆਪਾਂ ਨੂੰ ਡਰ ਕਿਸ ਗੱਲ ਦਾ? ਆ ਕੇ ਜਾਂਦੀਆਂ ਨੇ। ਹੁਣ ਇਹਨਾਂ ਘਟਨਾਵਾਂ ਦੇ ਨਾਲ ਜੋ ਉਸ ਜਹਾਜ਼ 'ਚ ਕਮੀ ਪੇਸ਼ੀ ਸੀ, ਉਸਨੂੰ ਸੁਧਾਰਿਆ ਜਾਊਗਾ। ਸਾਡੇ ਵਰਗੇ ਲੋਕਾਂ ਨੂੰ ਕਈ ਲੈਸਨਸ ਮਿਲਦੇ ਨੇ। ਇਸ ਕਰਕੇ ਚਿੰਤਾ ਰਹਿਤ ਹੋ ਕੇ ਆਪਣਾ ਜੀਵਨ ਜੀਣ ਦੀ ਕੋਸ਼ਿਸ਼ ਕਰੋ, because ਇੱਥੇ ਕੁਝ ਵੀ ਪਰਮਾਨੈਂਟ ਨਹੀਂ ਹੈ। ਤੇ ਜੇ ਆਪਾਂ ਕਿਸੇ ਤੇ ਭਰੋਸਾ ਕਰਦੇ ਹਾਂ ਤੇ ਪੂਰੇ ਵਿਸ਼ਵਾਸ ਨਾਲ ਕਰੋ। ਔਰ ਲਾਈਫ ਹੈ ਜਿਹੜੀ, ਉਹ ਅਨਸਰਟੇਨ ਹੈ। ਆਪਾਂ ਜਿੰਨੇ ਮਰਜ਼ੀ ਪਲਾਨਸ ਬਣਾਈ ਜਾਈਏ, ਆਪਾਂ ਨੂੰ ਨਹੀਂ ਪਤਾ ਕਿ ਪਰਮਾਤਮਾ ਦਾ ਨੈਕਸਟ ਪਲਾਨ ਕੀ ਹੈ।